ਕੇ ਗਏ ਇਹਨਾਂ ਬੰਦਿਆਂ ਨੂੰ ਅੱਜ ਹੀ ਕਰਕੇ ਦਿਓ। ਹਾਂ, ਇਹ ਤੁਹਾਡੇ ਕੋਲ ਦੇਖੋ, ਤੁਸੀਂ ਮਤਲਬ ਆਪਣਾ ਜਿਹੜਾ ਕੰਮ ਕਰਦਾ, ਮੇਰੀ ਗੱਲ ਸੁਣੋ, ਤੁਸੀਂ SDM ਜੇ IAS ਤੁਸੀਂ ਸਿਲੈਕਟ ਹੋਏ ਜੇ, ਤੇ ਜੇ ਪਬਲਿਕ ਰੌਲਾ ਪਾਉਂਦੀ ਹੈ, ਸਾਡੇ ਕੋਲ ਆਉਂਦੀ ਆ, ਕਾਹਦੇ ਲਈ ਆਉਂਦੀ ਆ? ਜੇ ਤੁਸੀਂ ਤਸੱਲੀ ਨਹੀਂ ਕਰਾਉਂਦੀ ਤਾਂ ਆਉਂਦੇ ਸਾਡੇ ਕੋਲੋਂ। ਮੈਂ ਕਿਹਾ ਕਲੀਅਰ ਹੈ, ਬਿਲਕੁਲ ਕਲੀਅਰ ਹੈ ਜੀ, ਕਲੀਅਰ ਹੈ ਬਿਲਕੁਲ। ਹਾਂ ਹਾਂ ਹਾਂ, ਨਹੀਂ ਜੀ, ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਸੁਣੋ, ਕਿਉਂ ਨਹੀਂ ਕਰਨਗੇ? ਬਿਨਾਂ ਗੱਲ ਦੇ ਨਹੀਂ ਕਰੂੰਗਾ। ਮੇਰੇ ਕੋਲ ਉਹਨਾਂ ਦੀਆਂ ਦਰਖਾਸਤਾਂ ਪਈਆਂ, ਸਭ ਕੁਝ ਪਈਆਂ।
ਸਰ, ਅਸੀਂ ਦਰੀਆਂ ਵਿਛਾਉਣ ਨੂੰ ਤਿਆਰ ਹਾਂ ਜੀ ਉਹਨਾਂ ਕੋਲ।
ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ। ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ, ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ। ਸੁਣੋ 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 ਸੁਣੋ, You follow me, ਸੁਣੋ। ਅਸੀਂ ਬਿਨਾਂ ਗੱਲ ਤੋਂ ਕਿਸੇ ਅਫਸਰ ਨੂੰ ਮੈਂ ਕਾਲ ਨਹੀਂ ਕਰਦਾ। ਲੋਕਾਂ ਸਾਨੂੰ ਵੋਟਾਂ ਪਾਈਆਂ, ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ। ਸਮਝਦੇ ਕਿ ਨਹੀਂ ਗੱਲ? ਬਿਨਾਂ ਵਜ੍ਹਾ ਦੀ ਲੋਕ ਆਉਂਦੇ ਵਿਚਾਰੇ, ਲਾਈਨਾਂ ਲੱਗੀਆਂ ਲੋਕਾਂ ਦੀਆਂ। ਜੇ ਤੁਸੀਂ ਨਹੀਂ ਤਸੱਲੀ ਕਰਾਉਂਦੇ, ਲੋਕ ਫੇਰ ਆਉਂਦੇ ਸਾਡੇ ਕੋਲ। ਤੁਸੀਂ ਇਹਨਾਂ ਦਾ ਕੰਮ ਕਰੋ, ਗੱਲ ਕਿੱਡੀ ਗਿਆ ਆ। ਬਸ ਇਹ ਤੁਹਾਡੇ ਕੋਲ ਆਉਣ ਲੱਗੇ, ਇਹਨਾਂ ਦਾ ਕੰਮ ਕਰੋ ਜੀ। ਤੁਸੀਂ ਜਵਾਬ ਨਾ ਦਿਓ, ਇਹਨਾਂ ਦਾ ਕੰਮ ਕਰੋ, ਤੁਹਾਡੇ ਕੋਲ ਆਉਣ ਲੱਗੇ ਬਸ। ਹਾਂ, ਜਾਓ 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 ਜਾਓ।
ਠੀਕ ਹੈ ਜੀ, ਮਿਹਰਬਾਨੀ।
ਹਾਂ, ਜਾਓ ਜਾਓ ਜਾਓ। ਨਹੀਂ ਨਹੀਂ ਨਹੀਂ, ਤੁਸੀਂ ਇਹਨਾਂ ਨੂੰ ਮਿਲੋ, ਇਹਨਾਂ ਦਾ ਕੰਮ ਕਰੋ ਬਸ, ਕੋਈ ਗੱਲ ਨਹੀਂ। ਤੁਸੀਂ SDM ਸਾਹਿਬ ਇਹਨਾਂ ਦਾ ਕੰਮ ਕਰੋ ਬਸ।
258025।
ਮੈਂ ਤੁਹਾਡੇ ਕੋਲ ਬੰਦੇ ਭੇਜ ਰਿਹਾ, ਤੁਸੀਂ ਇਹ ਗੱਲ ਤੋਂ ਘਬਰਾਓ ਨਾ, ਤੁਹਾਡੇ ਕੋਲ ਬੰਦੇ ਭੇਜ ਰਿਹਾ ਮੈਂ। ਹਾਂ ਹਾਂ, ਬਸ ਇਹਨਾਂ ਦਾ ਕਰੋ ਕਰੋ। ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ, ਤੁਸੀਂ ਇਹਨਾਂ ਦਾ ਕੰਮ ਕਰੋ, ਗੱਲ ਕਿੱਡੀ? ਮੈਂ ਤੁਹਾਨੂੰ ਕੀ ਕਹਿ ਰਿਹਾ? ਤੁਹਾਨੂੰ ਮੈਂ ਗਲਤ ਕੰਮ ਕਿਹਾ? ਹਾਂ, ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਗਲਤ ਕੰਮ ਕਿਹਾ? ਪਹਿਲਾਂ ਇਹ ਦੱਸੋ ਫਿਰ। ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ, ਮੈਂ ਕਹਿ ਦਿੱਤਾ ਤੁਸੀਂ ਕੰਮ ਕਰੋ, ਗੱਲ ਕਿੱਡੀ ਹੈ? ਮੈਂ ਤੁਹਾਨੂੰ ਗਲਤ ਕੰਮ ਲਈ ਨਹੀਂ ਕਹਿ ਰਿਹਾ, ਨਾ ਮੈਂ ਕਦੀ ਕਹਿੰਦਾ ਹਾਂ। ਹਾਂ ਹਾਂ, ਫਿਰ ਤੁਸੀਂ ਆਰਾਮ ਨਾਲ ਨਹੀਂ ਨਾ ਕਰਦੇ, ਤੁਸੀਂ ਤਾਂ ਮੈਨੂੰ ਗਾਈਡ ਕਰੀ ਜਾਂਦੇ ਹੋ। ਤੁਸੀਂ ਮੈਨੂੰ ਗਾਈਡ ਨਾ ਕਰੋ। ਅਸੀਂ ਪਬਲਿਕ ਦੇ ਚੁਣੇ ਨੁਮਾਇੰਦੇ ਆ। ਸੁਣੋ, ਪਬਲਿਕ ਦੇ, ਪਹਿਲਾਂ ਸੁਣੋ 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 ਸੁਣੋ, ਫੇਰ ਸੁਣੋ। ਪਬਲਿਕ ਦੇ ਚੁਣੇ ਨੁਮਾਇੰਦੇ ਆ, ਲੋਕਾਂ ਸਾਡੇ ਕੋਲ ਆਉਣਾ, ਅਸੀਂ ਅਫਸਰਾਂ ਨੂੰ ਕਹਿਣਾ, ਤੁਹਾਨੂੰ ਕਹਿਣਾ ਕਿ ਇਹਨਾਂ ਦਾ ਕੰਮ ਕਰੋ, ਸਾਡੀ ਡਿਊਟੀ ਆ। ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਆ ਕਰੋ। ਨਾ ਤੁਹਾਨੂੰ ਗਲਤ ਕੰਮ ਕਹਿੰਦੇ ਆ, ਨਾ ਕਦੇ ਕਿਹਾ। ਸੁਣਦੇ ਦੀ ਗੱਲ? ਹਾਂ, ਬਸ ਠੀਕ ਹੈ। ਹਾਂ, ਨਾ ਨਾ, ਕੋਈ ਨਹੀਂ। ਮੈਂ ਕਿਹਾ ਜੀ, ਮੈਂ ਤੇ ਤੁਹਾਨੂੰ ਤੁਸੀਂ ਇੱਕ ਮਿਨਿਸਟਰ ਦਾ ਬਹਿਸ ਕਰਦੇ ਇੰਨਾ ਟਾਈਮ ਲਾਤਾ, ਲੋਕਾਂ ਦਾ ਕੀ ਕਰਦੇ ਹੋਗੇ ਦੱਸੋ ਪਹਿਲਾਂ? ਤੁਹਾਡਾ ਲੋਕਾਂ ਦਾ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ ਲਾਤੇ 10 ਮਿੰਟ ਇੱਕੋ ਕੇਸ ਤੇ। ਤੁਹਾਡਾ ਲੋਕਾਂ ਦਾ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ 10 ਮਿੰਟ ਲਾਤੇ ਬਿਨਾਂ ਕਿਸੇ ਗੱਲ ਤੋਂ। ਮੈਂ ਤੁਹਾਨੂੰ ਕਹਿ ਰਿਹਾ, ਤੁਹਾਡੇ ਕੋਲ ਬੰਦੇ ਭੇਜੇ, ਇਹਨਾਂ ਦਾ ਕੰਮ ਕਰੋ। ਤੁਸੀਂ ਕਹਿੰਦੇ ਹੋਰ ਸਫਾਈ ਦੇਈ ਜਾਂਦੇ ਹੋ। ਹਾਂ, ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ। ਮੈਨੂੰ ਕੰਮ ਚਾਹੀਦਾ ਬਸ, ਕੰਮ ਕਰੋ ਬਸ। ਮੈਨੂੰ ਗੱਲਾਂ ਨਹੀਂ ਚਾਹੀਦੀਆਂ, ਕੰਮ ਕਰਕੇ ਦਿਓ ਮੈਨੂੰ ਬਸ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.